ਕਿੰਨੇ ਮਾਡਲ ਬਈ ਟਰੈਕਟਰ?
ਇਹ 2000 ਮਾਡਲ ਪੂਰਾ ਜੀ।
2000 ਮਾਡਲ mahindra475 ਹੈ ਨਾ?
ਹਾਂ।
ਠੀਕ ਹੈ, ਤੇ ਸਾਰਾ ਓਰੀਜਨਲ ਵਾਲਾ ਬਾਈ ਇਹ?
ਸਾਰਾ ਓਰੀਜਨਲ A to Z ਬਾਈ।
ਅੱਛਾ ਅੱਛਾ, ਇੱਦਾਂ ਦਿਖਾ ਦੀ ਬੱਗੀ ਸਾਰਾ ਜਗ੍ਹਾ ਥੱਲੋਂ ਓਰੀਜਨਲ।
ਸਾਰਾ।
ਇਹ ਡਬਲ ਕਲੱਚ ਹੈ ਨਾ?
ਹਾਂ, CRPTO ਹੈ।
ਠੀਕ, CRPTO, ਠੀਕ ਹੈ ਬਈ।
ਬਾਕੀ ਇੱਕ ਇਕੱਲੇ 475 ਆਇਆ, ਇਹ TU ਆ।
ਇਹ ਟੀਜੂ ਆ।
ਹਾਂ, ਇਹਦੇ ਚੱਕਰਾਂ ਦਾ ਫਰਕ ਆ ਗਿਆ TU ਦਾ।
ਸਰਪੰਚ ਆ ਗਿਆ ਨਾ ਇਹ?
ਹਾਂ, ਸਰਪੰਚ ਆ ਗਿਆ, ਹਾਂ, TU ਆ।
ਸਰਪੰਚ, ਠੀਕ ਹੈ ਬਈ। ਮਾਡਲ ਹੈ ਤੇ ਕਿਰਲੋਸਕਰ ਇੰਜਣ ਚ ਹੈ ਇਹ।
ਲੌਸ ਕਰਨ ਜਾਂਦਾ।
ਪੰਜਾਬ ਨੰਬਰ PB 11 ਹੈ ਨਾ?
PB 11 ਪਟਿਆਲੇ ਦਾ। ਟਰੈਕਟਰ ਦੋਨੇ ਕੋਕੇ, ਆਹ ਵੀ ਤੇ ਆ ਵੀ, ਦੋਨਾਂ ਚੋਂ ਕਿਹੜਾ ਮਰਜ਼ੀ ਤਸੱਲੀ ਕਰਕੇ ਲੈ ਜੇ, ਬਾਹ ਕੇ ਲੈ ਜੇ, ਚਲਾ ਕੇ ਲੈ ਜੇ, ਬਲੋ ਮਾਰ ਗਿਆ ਜਾਂ ਕੋਈ ਕੁਛ ਹੋਰ ਘਾਟ ਹੋਈ, ਰੰਗ ਹੋਇਆ ਹੋਇਆ ਕਿਤੋਂ ਵੀ ਦੋਨਾਂ ਚੋਂ, ਇੱਥੇ ਆਪਣੀ ਦੁਕਾਨ ਤੇ ਖੜਾ ਜੇ ਕੋਈ ਬੰਦਾ।
ਠੀਕ ਹੈ ਬਾਈ, ਠੀਕ ਹੈ ਠੀਕ ਹੈ ਠੀਕ। ਤੇ ਕਿੰਨੇ ਮਾਡਲ ਬਈ ਇਹ?
ਇਹ 2011 ਮਾਡਲ ਹੈ।
2011। ਮੂਹਰਲੇ ਟਾਇਰ ਤਾਂ ਨਵੀਂ ਹੈ ਨਾ?
ਮੂਹਰਲੇ ਨਵੇਂ ਆ ਜੀ।
ਠੀਕ ਹੈ। ਬਾਕੀ ਰਿਮ ਰੂਮ ਲਗਾ ਦੀ ਚੱਕ ਚੰਗਾ ਤੇ।
ਮੂਹਰਲੇ ਇਹ ਜੀ ਆਪਾਂ ਲਿਫਟ ਤੋਂ ਕੰਮ ਨਹੀਂ ਲੈਣਾ ਜੀ, ਇਹਨੂੰ ਪੰਪ ਨੂੰ ਬੰਦ ਹੋ ਜਾਂਦਾ ਪੰਪ।
ਨੰਬਰ ਆ ਕੀ ਇਹਦਾ? ਅੱਛਾ, ਪੰਪ ਬੰਦ ਹੋ ਜਾਂਦਾ ਇਹ,
ਹਾਂ, ਜਾਂ ਵੀ ਇੱਧਰ ਕੋਈ ਲੀਕ ਸ਼ੀਕ ਹੋ ਜੇ, ਪੰਪ ਬੰਦ ਕਰ ਦਿਓ।
ਪੰਪ ਬੰਦ ਹੋ ਜਾਂਦਾ। ਠੀਕ ਹੈ ਬਈ। ਕਿੰਨੇ ਮਾਡਲ ਬਈ ਇਹ ਟਰੈਕਟਰ?
ਇਹ 2014 ਮਾਡਲ ਹੈ ਜੀ।
ਟਰੈਕਟਰ ਸੋਹਣਾ ਬਹੁਤ ਪਿਆ, ਸਾਰਾ ਓਰੀਜਨਲ। ਪਹਿਲਾਂ ਮੈਨੂੰ ਐਂ ਦੱਸ, ਸਾਰਾ ਓਰੀਜਨਲ।
ਸਾਰਾ ਓਰੀਜਨਲ ਹੈ, ਸਾਰਾ ਓਰੀਜਨਲ ਹੈ।
ਠੀਕ ਆ। ਪੇਂਟ ਤਾਂ ਨਹੀਂ ਹੋਇਆ ਜਮਾ? ਜਮੇ ਟੱਚ ਨਹੀਂ, ਜਮੇ ਨਹੀਂ।
ਨਾ, ਜਮੀ ਪੇਂਟ ਨਹੀਂ ਹੋਇਆ, ਜਮੀ ਦਾ ਚੰਗੀ ਇਹਦਾ ਕੱਲਾ ਪੰਪ ਪੰਪ ਨਵਾਂ ਲੱਗਿਆ, ਬਾਕੀ ਸਾਰਾ ਕੁਝ ਨਾਲ,
ਪੰਪ ਦੁਬਾਰੇ ਲੱਗਿਆ ਬਈ? ਦੁਬਾਰੇ ਲੱਗਿਆ। ਅਸੀਂ ਦੂਜਾ ਸਾਰਾ ਕੁਝ ਨਾਲ ਦਾ ਨਾ।
ਰੰਗ ਵੀ ਨਾਲ, ਸਾਰਾ ਕੁਝ।
ਠੀਕ ਹੈ।
ਨਹੀਂ ਵਿੱਚ ਲੋਕ ਪੰਪ ਜਿਹੜਾ
ਕੰਪਨੀ ਵੈਂਡਿੰਗ ਬਾਹਰ ਹੀ ਆਉਂਦੇ ਇਹ?
ਬਾਹਰ ਹੀ ਆਉਂਦੇ ਆ। ਇਹ 265 ਦੇ ਵੀ ਇਹ ਜਿਹੜੇ 8 ਮਾਡਲ ਤੋਂ ਉੱਤੇ ਬਾਹਰ ਆਉਣ ਲੱਗ ਗਏ ਸੀ ਬੈਟਰ, ਇਹ ਇੱਥੇ ਆਉਣ ਲੱਗ ਗਏ ਸੀਗੇ।
ਅੱਛਾ ਅੱਛਾ ਅੱਛਾ, ਬਾਹਰ ਆਉਣ ਲੱਗ ਗਏ। ਅੱਛਾ ਅੱਛਾ, ਠੀਕ।
ਸਾਰਿਆਂ ਦੀ ਆਏ ਆਉਂਦੇ ਆ, 265 ਦੇ ਵੀ, 275 ਦੇ ਵੀ, ਚੱਲ ਉਹਨਾਂ ਦੇ ਅੰਦਰ ਜੀ ਸੀਗੇ।
ਜਿਹੜਾ ਨੀਵਾਂ ਮਾਡਲ ਉਹ ਅੰਦਰ ਹੀ ਹੈ ਨਾ?
ਹਾਂ, 41 ਨੰਬਰ ਹੈ ਇਹਦਾ ਮੈਨੂੰ ਲੱਗਦਾ, ਸੁਲਤਾਨਪੁਰ ਲੋਧੀ ਦਾ।
ਠੀਕ। ਮਤਲਬ ਸਾਰੀ ਪੰਜਾਬ ਨੰਬਰ ਹੀ ਆਪਣੇ ਕੋਲ ਹੈ ਨਾ?
ਸਾਰੇ ਪੰਜਾਬ, ਉਹ ਇਕੱਲਾ ਸੋਨਾਲੀਕਾ ਹਰਿਆਣਾ, ਬਾਕੀ ਸਾਰੇ ਪੰਜਾਬ ਆ।
ਕੱਲਾ ਸੋਨਾਲੀਕਾ HR ਆ ਗਿਆ। ਠੀਕ ਹੈ ਬਈ।
ਹਾਂ,
ਕਿੰਨੇ ਮਾਡਲ ਆ ਬਈ ਇਹ?
ਇਹ ਵੀ 2003 ਮਾਡਲ ਹੈ ਜੀ।
2003।
ਹਾਂ, ਨੰਬਰ ਪੰਜਾਬ PB 57।
ਤੇ ਨੰਬਰ ਪੰਜਾਬ PB 57 ਹੈ ਨਾ? ਠੀਕ ਹੈ ਬਈ। ਤੇ ਪਾਲਟੀ
ਤੇ ਤੇਲ ਬ੍ਰੇਕਾਂ ਵੀ ਆਈਆਂ, ਸੁੱਕੀਆਂ ਵੀ ਆਈਆਂ, ਇਹ ਤੇਲ ਬ੍ਰੇਕਾਂ ਹੂੰ।
ਇਹ ਤੇਲ ਬ੍ਰੇਕ ਵਾਲਾ ਇਹ? ਠੀਕ ਹੈ। ਮਾਡਲ ਕਿੰਨਾ ਸੀ ਇਹ?
2003।
2003। ਠੀਕ ਹੈ ਬਈ।
ਇਹ ਮੂਹਰਲੇ ਨਵੇਂ ਮਾਡਲ 80 85 ਪੈਸੇ।
ਮੂਹਰਲੇ ਟਾਇਰ ਤਾਂ ਨਵੀਂ ਹੈ ਨਾ? ਤੇ ਪਿਛਲੇ ਵੀ 80 85 ਪੈਸੇ ਪਏ ਆ।
ਹਾਂ, ਉਹ MRF ਦੇ ਮੈਨੂੰ ਲੱਗਦਾ, ਮੂਹਰਲੇ ਗੁੱਡੀਅਰ ਦੇ।
ਗੁੱਡੀਅਰ ਦੇ। ਠੀਕ ਹੈ। ਰੈਂਬਾਂ ਦੇ ਮਾਰ ਦੇ ਬੱਗੀ।
98 ਮਾਡਲ ਹੈ ਆ, ਛੋ ਨਵੀਂ ਵਾਲਾ।
ਠੀਕ ਹੈ। ਸ਼ੋ ਨਵੀਂ ਵਾਲਾ ਆ ਗਿਆ ਨਾ, 98 ਮਾਡਲ।
ਹੂੰ
ਤੇ ਨੰਬਰ ਠੀਕ ਹੈ। ਲਿਫਟ ਬਾਹਰ ਕੱਢਾ ਆ ਦਿਖਾ ਦੇ ਬੱਗੀ।
ਲਿਫਟ ਪੰਪ ਨਹੀਂ ਅੰਦਰ, ਇਹ ਕਲੱਚ ਨਾਲ ਇਹਨਾਂ ਦੀ ਦਿੱਕਤ ਸੀਗੀ, ਇਹਦੀ ਹੁਣ ਕੋਈ ਦਿੱਕਤ ਨਹੀਂ, ਲਿਫਟ ਪੰਪ ਬਾਹਰ ਕੱਢਿਆ ਹੋਇਆ ਇਹਦਾ।
ਸੱਜਣੋਂ, ਲਿਫਟ ਪੰਪ ਬਾਹਰ ਕੱਢਿਆ ਹੋਇਆ ਬਾਈ। ਅੱਛਾ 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 ਅੱਛਾ, ਠੀਕ ਹੈ।
5-10 ਹਜ਼ਾਰ ਲਿਫਟ ਪੰਪ ਕੱਢ, ਇਹ ਪੰਪ ਮਾਡਲ ਚ ਅੰਦਰ ਆਉਂਦੇ ਆ।
ਉਹ ਤਾਂ ਮਾਡਲ ਦੇ ਅੰਦਰ ਹੀ ਆਉਂਦੇ ਆ ਨਾ? ਠੀਕ ਹੈ।
ਇਹਦੇ ਮਤਲਬ 15-20 ਹਜ਼ਾਰ ਰੁਪਇਆ ਲੱਗ ਜਾਂਦਾ ਮਤਲਬ।
ਅੱਛਾ ਬਈ, ਇਹਦਾ
ਨੰਬਰ ਇਹਦਾ ਪੰਜਾਬ ਦਾ, ਬਠਿੰਡੇ ਦਾ, PB 03।
PB 0, ਇਹ ਵੀ ਪੰਜਾਬ ਦਾ ਨੰਬਰ ਹੈ। ਸਾਰਾ ਓਰੀਜਨਲ ਹੈ ਇਹ?
ਸਾਰਾ ਓਰੀਜਨਲ ਹੈ ਜੀ।
ਸਾਰਾ ਓਰੀਜਨਲ।
ਇਹ ਫਿਲਟਰ ਲਵਾਇਆ ਪਾਣੀ ਵਾਲਾ ਊਂ, ਇਹ ਫਿਲਟਰ ਲਵਾਇਆ ਹੋਇਆ।
ਅੱਛਾ, ਫਿਲਟਰ ਬਾਅਦ ਚ ਲਵਾਇਆ ਹੋਇਆ ਨਾ? ਠੀਕ ਹੈ ਬਈ। ਲਓ ਵੀ ਸੱਜਣੋ, ਤੁਹਾਨੂੰ ਦਿਖਾਉਣੇ ਅੱਜ ਟਰੈਕਟਰ ਬਾਈ 10 ਟਰੈਕਟਰ ਖੜੇ ਆ, ਤੇ ਕੀ ਰੇਟ ਆ ਤੇ ਕਿੰਨੇ ਮਾਡਲ ਆ, ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਬਾਈ ਤੋਂ ਪੁੱਛਦੇ ਹਾਂ ਆਪਾਂ। ਕੀ ਹਾਲ ਆ ਬਾਈ?
ਵਧੀਆ ਜੀ, ਠੀਕ ਠਾਕ, ਵਧੀਆ ਬਾਈ।
ਹੋ ਠੀਕ ਹੋ? ਤੇ ਆ ਕਿੰਨੇ ਮਾਡਲ ਬਈ ਟਰੈਕਟਰ?
ਇਹ 2000 ਮਾਡਲ ਪੂਰਾ ਜੀ।
2000 ਮਾਡਲ mahindra475 ਹੈ ਨਾ?
ਹਾਂ,
ਠੀਕ ਹੈ। ਤੇ ਸਾਰਾ ਓਰੀਜਨਲ ਵਾਲਾ ਬਾਈ ਇਹ?
ਸਾਰਾ ਓਰੀਜਨਲ A to Z ਬਾਈ।
ਅੱਛਾ ਅੱਛਾ, ਇੱਦਾਂ ਦਿਖਾ ਦੀ ਬੱਗੀ ਸਾਰਾ ਜਗ੍ਹਾ ਥੱਲੋਂ ਓਰੀਜਨਲ। ਤੇ ਰਿਮ ਰੁਮ ਤੇ ਹੀ ਮਾਰਦੀ ਕਰਾਂ ਕੈਮਰਾ।
ਸਾਰਾ ਓਰੀਜਨਲ, ਸਾਰਾ ਓਰੀਜਨਲ ਆ, ਮਗਰਾਟ, ਬੰਪਰ ਸ਼ੈਂਪਰ ਸਾਰਾ ਕੁਛ ਨਾਲ ਦਾ ਹੈ।
ਸਾਰਾ ਕੁਛ ਨਾਲ ਦਾ।
ਹਾਂ,
ਤੇ ਬਾਈ ਤੇ ਟਾਇਰ ਪਏ ਆ ਨਾ ਬਈ ਇਹਦੇ?
70 ਪੈਸੇ ਹੋਣਗੇ ਚਾਰੀ, ਮਗਰਲੇ ਅਪੋਲੋ ਦੇ, ਮੂਹਰਲੇ MRF।
60-70 ਪੈਸੇ ਪਏ ਟਾਇਰ ਹੈ ਨਾ। ਠੀਕ। ਹੁੱਕਾ ਕਿ ਚੱਕਰ ਆ ਦੀ ਬੱਗੀ ਦੇ ਲਿੰਕ ਲੁੰਕ ਪਿੱਛੇ।
ਡੰਡਾ ਸਾਰਾ ਕੁਝ ਨਾਲ ਦੀ ਆ ਜੀ।
ਅੱਛਾ ਅੱਛਾ।
2000 ਮਾਡਲ ਦਾ।
ਠੀਕ ਹੈ। ਤੇ ਨੰਬਰ ਕਿੱਥੋਂ ਦਾ ਬਾਈ ਇਹ?
ਨੰਬਰ PB 03 ਬਠਿੰਡੇ ਦਾ ਜੀ।
ਬਠਿੰਡੇ ਦਾ ਨੰਬਰ। ਠੀਕ ਹੈ। 2000 ਮਾਡਲ ਸੀ ਨਾ?
2000 ਮਾਡਲ ਜੀ।
2000 ਮਾਡਲ।
ਡਬਲ ਕਲੱਚ ਹੈ।
ਡਬਲ ਕਲੱਚ ਹੈ ਨਾ?
ਹਾਂ, ਬਾਕੀ 400 ਸਿੰਗਲ ਹੀ ਆਉਂਦਾ, ਡਬਲ ਆ।
ਉਹ ਤਾਂ ਇਹ ਸਿੰਗਲ ਹੀ ਆਉਂਦੇ ਹੈ ਨਾ? ਇਹ ਡਬਲ ਕਲੱਚ ਹੈ ਨਾ?
ਹਾਂ, CRPTO ਹੈ।
CRPTO। ਠੀਕ ਹੈ ਬਈ।
ਬਾਕੀ ਇੱਕ ਇਕੱਲੇ 475 ਆਇਆ, ਇਹ TU ਆ।
ਇਹ TU ਆ?
ਹਾਂ, ਇਹਦੇ ਚੱਕਰਾਂ ਦਾ ਫਰਕ ਆ।
ਸਰਪੰਚ ਆ ਗਿਆ ਨਾ ਇਹ?
ਸਰਪੰਚ ਆ ਗਿਆ, TU ਆ।
ਠੀਕ ਹੈ ਬਾਈ।
ਇਹਨਾਂ ਤੋਰਾ ਵੱਧ ਹੁੰਦਾ ਦੂਜੇ 475 ਡਬਲ ਕਲੱਚ ਆ ਗਿਆ।
ਅੱਛਾ ਅੱਛਾ। ਠੀਕ ਹੈ। ਫਸਟ ਪਾਰਟੀ ਕੇ?
First party.
First party.
ਪਹਿਲੇ ਮਾਲਕ ਦੀ ਹੈ ਟਰੈਕਟਰ।
ਪਹਿਲੇ ਮਾਲਕ ਦੀ ਹੈ?
ਪਹਿਲੇ ਮਾਲਕ ਦਾ, ਸਾਰਾ ਕੁਝ ਨਾਲ ਦਾ ਪਿਆ, ਸੈਲਫ, ਲਿਫਟ ਪੰਪ।
ਆ ਦਿਖਾ ਦੇ
ਡੀਜ਼ਲ ਪੰਪ, ਸਾਰਾ ਕੁਝ ਅਜੇ ਤੱਕ ਨਾਲ ਦਾ ਇਹਦਾ।
ਅੱਛਾ, ਨਾਲ ਦਾ ਸਾਰਾ ਕੁਛ ਨਾ। ਆ ਡਬਲ ਕਲੱਚ CRPTO ਵਾਲੀ।
PTO।
ਠੀਕ ਹੈ। ਸਰਪੰਚ ਟਰੈਕਟਰ ਬਹੁਤ ਸੋਹਣਾ ਪਿਆ ਬਈ ਹਨਾ, ਸਮੇਂ ਹੋਇਆ ਟਰੈਕਟਰ ਆ ਪੂਰਾ।
ਸਮਾਂ ਪਹਿਲੇ ਮਾਲਕ ਤੋਂ ਲਿਆਂਦਾ ਜੀ ਟਰੈਕਟਰ। ਹੈ ਅਜੇ ਤਾਂ ਧੋਤਾ ਨਹੀਂ ਆਪਾਂ ਇਹ।
ਅੱਛਾ ਅੱਛਾ।
ਹਾਂ, ਇਹ ਖੜੀ ਆ ਲਿਆ ਕੇ।
ਇਹ ਬਿਨਾਂ ਧੋਤੇ ਚਮਕਾਰੇ ਮਾਰੀ ਜਾਂਦਾ ਪੂਰੇ ਹਨਾ?
ਹਾਂ, ਹਜੇ ਤਾਂ ਧੋਤਾ ਨਹੀਂ, ਅਜੇ ਤਾਂ ਕੁਝ ਨਹੀਂ ਕਰਿਆ।
ਹਾਲੇ ਤਾਂ ਧੋਤਾ ਨਹੀਂ ਆ। ਹੂੰ ਹੂੰ ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਗੱਲ। ਤੇ ਕੀ ਡਿਮਾਂਡ ਆ ਬਾਈ ਦੀ?
ਜੀ 2,65,000 ਦੀ।
2,65,000। ਤੇ ਮੌਕੇ ਤੇ ਮਾਨਤਾਨ ਠੀਕ ਹੈ ਬਾਈ।
ਕਰ ਦਾਂਗੇ ਮੈਂ।
ਲੈ ਬਾਈ ਸੱਜਣੋ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। 2,65,000 ਹੈ ਨਾ?
ਹਾਂ, 2,65,000।
2,65,000 ਮੰਗਿਆ ਬਾਈ ਨੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਰਾ ਓਰੀਜਨਲ ਟਰੈਕਟਰ ਆ, ਪੰਜਾਬ ਨੰਬਰ ਹੈ।
ਪੰਜਾਬ ਨੰਬਰ।
ਤੇ ਟਾਇਰ ਅੱਧੇ ਤੋਂ ਵੱਧ ਪਿਆ ਚਾਰੇ, ਤੁਸੀਂ ਦੇਖ ਸਕਦੇ ਹੋ।
ਬਾਕੀ ਕੰਪਨੀ ਦੇ ਟਾਇਰ ਆ ਕੋਈ।
ਕੰਪਨੀ ਦੇ ਟਾਇਰ ਹੈ, ਮੂਹਰਲੇ MRF ਤੇ ਪਿਛਲੇ ਅਪੋਲੋ ਦੇ।
ਮਗਰਲੇ ਦੇ।
ਮਗਰਲੇ ਅਪੋਲੋ ਦੇ।
ਸਾਰਾ ਕੁਝ ਨਾਲ ਟਰੈਕਟਰ ਦੇ, ਬੈਂਪਰ, ਡੰਡਾ, ਪੱਤੀ, ਸਭ ਕੁਝ।
ਠੀਕ। ਆਹ ਆਪਣਾ 855?
ਇਹ 2003 ਮਾਡਲ ਹੈ।
2003 ਮਾਡਲ।
ਇਹ ਵੀ ਟਰੈਕਟਰ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਹੈ ਇਹ?
ਓਰੀਜਨਲ ਹੈ।
ਠੀਕ ਹੈ ਠੀਕ ਹੈ। ਕਿਰਲੋਸਕਰ ਇੰਜਨ ਆ ਨਾ ਇਹ?
ਇੰਜਨ।
ਠੀਕ ਹੈ ਬਾਈ। ਆ ਰਿਮ ਰੂਮ ਦਿਖਾ ਦੀ ਬੱਗੀ, ਨਾਲੇ ਇੰਜਨ ਉਂਜਨ ਪੇਂਟ ਪੂੰਟ ਦਾ ਦਿਖਾ ਦੀ ਸਾਰਾ ਚੰਗਾ ਸਾਰਾ। ਤੇ ਬਾਈ ਕਿੱਥੋਂ ਦਾ ਇਹ ਨੰਬਰ?
ਨੰਬਰ ਪੰਜਾਬ ਦਾ ਇਹਦਾ ਵੀ, PB 11 ਪਟਿਆਲੇ ਦਾ।
PB 11 Patiala. ਠੀਕ ਹੈ ਬਾਈ। ਤੇ ਪਿਛਲੇ ਟਾਇਰ ਤਾਂ ਨਵੀਂ ਹੈ?
ਮਗਰਲੇ ਟਾਇਰ ਤਾਂ ਨਵੀਂ ਹੈ ਜੀ।
ਮੂਹਰਲੇ ਵੀ ਮੰਨ ਲਾ ਹੋਣਗੇ 80 85 ਹਨਾ?
ਹਾਂ, MRF ਦੇ ਆ ਚਾਰੇ।
MRF ਦੇ ਚਾਰੇ।
ਬਾਨਾ ਮਗਰਾਟਾਂ ਦਾ।
ਠੀਕ ਹੈ।
ਸਾਰਾ ਓਰੀਜਨਲ ਹੈ।
ਠੀਕ, ਦਿਖਾ ਦੀ ਹੁੱਕਾ ਕ ਬੱਗੀ, ਲਿੰਕ ਲੁੰਕ ਦੇ ਟੁੱਪਾ ਟੁੱਪਾਂ ਦੇ ਮਾਰਦੀ ਕੈਮਰਾ ਚੰਗਾ। ਠੀਕ ਹੈ ਬਾਈ।
ਟਰੈਕਟਰ ਇਹ ਵੀ ਉਹਦੇ ਵਾਂਗ ਪੂਰਾ ਚੰਗਾ।
ਹੂੰ ਹੂੰ ਤੇ ਕਿੰਨਵੀਂ ਪਾਰਟੀ ਬਈ ਇਹ?
ਇਹ ਵੀ ਪਹਿਲੀ ਨਾਲ ਹੀ ਹੈ ਜੀ।
ਪਹਿਲੇ ਨਹੀਂ ਹੈ।
ਇਹਦਾ ਵੀ ਲਿਫਟ ਪੰਪ, ਡੀਜ਼ਲ ਪੰਪ, ਸਾਰਾ ਕੁਝ ਇਹਦਾ ਵੀ ਨਾਲ ਦਾ, ਸੈਲਫ ਵੀ ਨਾਲ ਦਾ ਹਜੇ ਤੱਕ।
ਸੈਲਫ ਨਾਲ ਦਾ, ਸਾਰਾ ਕੁਝ ਦਿਖਾ ਦੀ ਬੱਗੀ, ਅਲਟਰਨੇਟਰ ਸਾਰਾ ਕੁਝ। ਠੀਕ ਹੈ ਬਾਈ।
ਪਹਿਲੀ ਪਾਰਟੀ ਹੈ ਨਾ ਇਹ?
ਪਹਿਲੀ ਪਾਰਟੀ ਹੈ ਜੀ।
ਠੀਕ ਹੈ। ਕੀ ਡਿਮਾਂਡ ਬਾਈ?
ਬੰਪਰ ਵੀ ਵੱਡਾ ਲੱਗਿਆ ਹੋਇਆ ਇਹਦੇ ਚੌੜਾ। ਨਹੀਂ ਐ ਵਾਈਪਰ ਛੋਟ ਪਤਲਾ ਜਿਹਾ ਹੁੰਦਾ, ਇਹਦੇ ਵਧੀਆ ਲੱਗਿਆ ਹੋਇਆ ਬੰਪਰ।
ਹਾਂ, ਬੰਪਰ ਵੀ ਲਾ ਰੱਖਿਆ ਪਤਲਾ ਜਾਂਦਾ, ਵਧੀਆ ਲੱਗਾ ਹੋਇਆ। ਠੀਕ ਹੈ, ਨਵੀਂ ਬੈਟਰੀ ਹੈ।
ਨਵੀਂ ਬੈਟਰੀ ਹੈ। ਹਾਂ,
ਠੀਕ ਹੈ ਬਈ। ਸਾਰਾ ਓਰੀਜਨਲ ਆ ਨਾ?
ਸਾਰਾ ਓਰੀਜਨਲ ਹੈ ਜੀ।
ਠੀਕ। ਤੇ ਕੀ ਡਿਮਾਂਡ ਆ ਬਈ ਇਹਦੀ?
ਇਹਦੀ 2,85,000 ਜੀ।
2,85,000। ਬਾਕੀ ਮੌਕੇ ਤੇ ਹੋ ਮਾਨਤਾਨ ਹਨਾ।
ਬਾਕੀ ਮਾਨਤਾਨ ਕਰ ਦਾਂਗੇ।
ਲਓ ਵੀ ਸੱਜਣੋ, 855 ਖੜਾ ਤੁਹਾਡੇ ਸਾਹਮਣੇ, 2003 ਮਾਡਲ ਹੈ ਤੇ ਕਿਰਲੋਸਕਰ ਇੰਜਣ ਚ ਹੈ ਇਹ, ਪੰਜਾਬ ਨੰਬਰ PB 11 ਹੈ ਨਾ?
ਕਿਰਲੋਸਕਰ ਇੰਜਨ ਦਾ। PB 11 ਪਟਿਆਲੇ ਦਾ। ਟਰੈਕਟਰ ਦੋਨੇ ਕੋਕੇ, ਆਹ ਵੀ ਤੇ ਆਹ ਵੀ, ਦੋਨਾਂ ਚੋਂ ਕਿਹੜਾ ਮਰਜ਼ੀ ਤਸੱਲੀ ਕਰਕੇ ਲੈ ਜੇ, ਵਾਹ ਕੇ ਲੈ ਜੇ, ਚਲਾ ਕੇ ਲੈ ਜੇ, ਬਲੋ ਮਾਰ ਗਿਆ ਜਾਂ ਕੋਈ ਕੁਛ ਹੋਰ ਘਾਟ ਹੋਈ, ਰੰਗ ਹੋਇਆ ਹੋਇਆ ਕਿਤੋਂ ਵੀ ਦੋਨਾਂ ਚੋਂ, ਇੱਥੇ ਆਪਣੀ ਦੁਕਾਨ ਤੇ ਖੜਾ ਜੇ ਕੋਈ ਬੰਦਾ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ। ਲਓ ਬਈ, ਬਾਈ ਨੇ ਪੂਰੀ ਤਸੱਲੀ ਦਿੱਤੀ ਹੈ। ਬਾਈ ਕਹਿੰਦਾ ਵਾਹ ਕੇ ਲੈ ਜਾਓ, ਕਹਿੰਦੇ ਗਾਰੰਟੀ ਆ ਟਰੈਕਟਰ ਦੀ, ਕਹਿੰਦੇ ਦੋ ਹੀ ਕੋਕਾ ਪੀਸ ਹੈਗੇ ਟਰੈਕਟਰ। ਬਾਕੀ ਤੁਸੀਂ ਸੱਜਣੋ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ, ਜਿੰਨੀ ਕਹਿ ਦਈਏ। ਸਾਰਾ ਹਨਾ ਓਰੀਜਨਲ ਸਾਰਾ ਨਾ।
ਸਾਰਾ ਰੀਜਨ ਹੈ ਜੀ। ਆਹ
ਠੀਕ ਆ, ਇੱਧਰ ਮਾਰ ਦੇ ਕੈਮਰਾ ਬਾਕੀ ਇੰਜਨ ਮੰਨੀ
ਰੇਡੀਏਟਰ ਸਾਰਾ ਕੁਝ, ਡਾਕਟਰ ਡਾਕਟਰ ਨਾਲ ਦੇ।
ਰੇਡੀਏਟਰ ਸਾਰਾ, ਲੈਫਟ ਰੂਟਰ ਸਾਰੇ ਨਾਲ ਦੀ ਹੈ। ਠੀਕ ਹੈ ਬਾਈ। ਫਸਟ ਕੁਆਲਿਟੀ ਹੈ ਨਾ?
ਫਸਟ ਪਾਰਟੀ, ਦੋਨੇ ਟਰੈਕਟਰ ਪੂਰੇ ਸੋਹਣੇ ਆ ਜੀ।
ਠੀਕ ਹੈ ਬਈ। ਇੱਥੇ ਮਾਰ ਬੱਗੀ ਕੈਮਰਾ ਕਰਾਂ। ਕਿਰਲੋਸਕਰ ਇੰਜਨ ਸਾਰਾ ਇਹ ਦਿਖਾ ਦੇ, ਸਾਰਾ ਓਰੀਜਨਲ ਇੱਥੇ। ਇਹ ਕਿੱਥੋਂ ਤੱਕ ਆਇਆ ਕਿਰਲੋਸਕਰ ਇੰਜਨ, ਕਿੰਨੇ ਮਾਡਲ ਤੱਕ?
ਕਿਰਲੋਸਕਰ ਆਏ ਹੋਣਗੇ ਯਾਰ ਪੰਜ ਛੇ ਤਾਂ ਹੀ ਆਏ ਆ, ਵਿੱਚ ਇਹ ਤੋਂ ਬਾਅਦ ਵੀ ਆਏ ਟਾਵੇਂ ਜੇ।
ਬਾਅਦ ਵੀ ਟਾਵੇਂ ਆਏ ਹੈ ਨਾ।
ਹਾਂ।
ਠੀਕ ਹੈ, ਠੀਕ ਹੈ ਬਈ।
ਮੈਂ ਤਾਂ 9 10 ਚ ਵੀ ਫਿਰਦੇ ਆ ਕਿਰਲੋਸਕਰ ਬਈ, ਟਾਵੇਂ ਜੇ ਆਏ ਆ ਵਿੱਚ। ਆਹ ਦੋ ਤਿੰਨ ਤਾਂ ਹੀ ਸਾਰੀ ਕਿਰਲੋਸਕਰ ਆਈ ਸੀ।
ਟਾਵੇਂ ਹੀ ਆਏ। ਅੱਛਾ ਅੱਛਾ, ਠੀਕ ਹੈ। ਤੇ ਬਾਈ ਹੁਣ ਆ ਗਿਆ sonalika35 ਵਾਲਾ ਹੈ, DI international. ਤੇ ਕਿੰਨੇ ਮਾਡਲ ਬਈ ਇਹ?
ਇਹ 2011 ਮਾਡਲ ਹੈ।
2011। ਮੂਹਰਲੇ ਟਾਇਰ ਤਾਂ ਨਵੀਂ ਹੈ ਨਾ?
ਮੂਹਰਲੇ ਨਵੇਂ ਆ ਜੀ।
ਠੀਕ ਹੈ। ਬਾਕੀ ਰਿਮ ਰੂਮ ਲਗਾ ਦੀ ਚੱਕ ਚੰਗੇ ਤੇ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਮੂਹਰਲੇ। ਨੰਬਰ ਇਹਦਾ ਹਰਿਆਣਾ ਜੀ।
ਨੰਬਰ ਹਰਿਆਣਾ। ਠੀਕ ਹੈ ਬਾਈ। ਤੇ ਪਿਛਲੇ ਟਾਇਰ ਹੈਗੇ ਆ ਨਾ 30 35 ਪੈਸੇ?
ਹਾਂ, 30 40 ਪੈਸੇ ਹੋਣਗੇ ਮੰਨ ਕੇ ਟਾਇਰ।
ਹਾਂ, 30 40 ਪੈਸੇ ਹੈਗੇ ਆ। ਰਿਮ ਰੂਮ ਚੱਕ ਕਰਾ ਦੀ ਬੱਗੀ ਉਹਦੀ ਵੀ ਪਿਛਲੇ। ਬਾਕੀ ਓਰੀਜਨਲ ਸਾਰਾ
ਓਰੀਜਨਲ ਆ ਬਾਈ ਸਾਰਾ, ਉਹਦਾ ਵੀ ਇੰਜਨ ਦਾ ਵੀ ਸਾਰਾ।
ਸ਼ੋਅ ਦਾ ਵੀ ਆ ਦਿਖਾ ਦੀ ਬੱਗੀ ਇੰਜਨ ਉਂਜਨ ਸਾਰਾ ਪੇਂਟ ਪੂੰਟ ਦਾ ਜਮਾ ਮੇਰੇ ਨਾਲ ਪਿਆ ਟਰੈਕਟਰ ਕਹਿੰਦਾ ਸੱਜਣੋ। ਤੇ ਪਾਲਟੀ ਕਿਵੇਂ ਬਈ ਇਹ?
ਪਾਰਟੀ ਪਹਿਲੀ ਹੈ ਜੀ।
ਪਹਿਲੀ ਪਾਲਟੀ,
ਪਹਿਲੀ ਪਾਰਟੀ ਆ, ਨਗਦ ਕੈਸ਼ ਦਾ, ਆਨਲਾਈਨ ਕਾਪੀ ਬੋਲਦੀ।
ਆਨਲਾਈਨ ਕਾਪੀ ਬੋਲਦੀ। ਠੀਕ ਹੈ ਬਈ। ਬੱਗੀ ਮਾਰ ਦੇ ਪਿੱਛੇ ਕੈਮਰਾ ਹੁੱਕ ਹੱਕ ਦੇ ਨਾਲੇ ਉਹਦੇ ਲਿੰਕਾਂ ਲੁੰਕਾਂ ਦੇ ਟੂਬਾ ਟੂਬਾ ਦਿਖਾ ਦੀ ਨਾਲੇ ਇਹਦੀਆਂ।
ਹੁੱਕ ਹੱਕ ਵੱਡੀ ਲੱਗੀ ਆ, ਵਧੀਆ ਚੀਜ਼ ਹੀ ਆ।
6 ਚੀਰੀ ਆ।
ਤੇ ਡਿਮਾਂਡ ਕੀ ਹੈ ਬਾਈ ਇਹਦੀ ਫਿਰ?
ਡਿਮਾਂਡ ਇਹਦੀ 2.25 ਲੱਖ ਜੀ।
2.25 ਲੱਖ।
ਬਾਕੀ ਡਿਜੀਟਲ ਮੀਟਰ ਹੈ ਜੀ।
ਬਾਕੀ ਡਿਜੀਟਲ ਮੀਟਰ ਆ ਗਿਆ ਨਾ?
ਹਾਂ, ਡਿਜੀਟਲ ਮੀਟਰ 10 11 ਚ ਆ ਗਏ ਸੀਗੇ।
ਉਧਰ ਮਾਰ ਦੇ ਕੈਮਰਾ ਬਾਕੀ ਦਿਖਾ ਦੇ। ਠੀਕ ਹੈ।
ਤੇ ਇਹਦਾ ਇੱਕ ਫੰਕਸ਼ਨ ਹੋਰ ਆ ਸੀਗਾ ਜੇ ਇਹ ਜੀ ਆਪਾਂ ਲਿਫਟ ਤੋਂ ਕੰਮ ਨਹੀਂ ਲੈਣਾ ਜੀ, ਇਹਨੂੰ ਪੰਪ ਨੂੰ ਬੰਦ ਹੋ ਜਾਂਦਾ ਪੰਪ।
ਹਾਂ ਬਾਈ, ਆ ਕੀ ਇਹਦਾ? ਅੱਛਾ, ਪੰਪ ਬੰਦ ਹੋ ਜਾਂਦਾ ਇਹ।
ਹਾਂ, ਜਾਂ ਵੀ ਇਧਰ ਕੋਈ ਲੀਕ ਸ਼ੀਕ ਹੋ ਜੇ, ਪੰਪ ਬੰਦ ਕਰ ਦੋ।
ਪੰਪ ਬੰਦ ਹੋ ਜਾਂਦਾ, ਠੀਕ ਹੈ, ਠੀਕ ਹੈ ਬਾਈ।
ਬਾਕੀ ਇਹਦਾ ਵੀ ਫਿਰ ਲਿਫਟ ਪੰਪ ਸਾਰਾ ਕੁਛ ਨਾਲ ਦਾ ਆ ਜਾਂਦਾ।
ਇਸ ਨਾਲ ਦੇ ਸਾਰਾ ਕੁਛ ਨਾ।
ਅਲਟਰਨੇਟਰ ਵੀ ਨਾਲ ਦਾ।
ਠੀਕ ਹੈ ਬਾਈ। ਟਰੈਕਟਰ ਚੰਗਾ ਪਿਆ ਬਾਈ, ਹੈ ਨਾ?
ਟਰੈਕਟਰ ਚੰਗਾ, ਹਾਂ, ਡਿਜੀਟਲ ਮੀਟਰ ਹੈ, ਸਾਈਡ ਗੇਅਰ ਹੈ, ਫਸਟ ਪਾਰਟੀ ਆ, ਸਾਈਡ ਗੇਅਰ ਹੈ।
ਫਸਟ ਕੁਆਲਿਟੀ ਹੈ, ਫਸਟ ਸਾਈਡ ਗੇਅਰ ਆ ਗਿਆ ਨਾ। ਠੀਕ ਹੈ।
ਬੈਟਰੀ ਇਹਦੀ ਵੀ ਨਵੀਂ ਹੈ।
ਬੈਟਰੀ ਨਵੀਂ ਹੈ, ਠੀਕ ਹੈ।
ਹਾਂ, ਲਾਈਟਾਂ ਲੂਟਾਂ ਮੂਹਰੇ ਵਧੀਆ ਲੱਗੀਆਂ ਬੈਂਪਰ ਦੇ।
ਅੱਗੇ ਰੈਮ ਰੂਮ ਕਰਾ ਚੈੱਕ ਇਹਦੇ ਨਾਲ। ਰੈਮ ਸਾਰੇ ਓਰੀਜਨਲ ਆ ਗਏ ਜਿੰਨੇ ਦੇਖ ਸਕਦੇ ਹੋ ਤੁਸੀਂ।
ਮੂਹਰਲੇ ਟਾਇਰ ਜਮਾ ਨਵੇਂ ਆ।
ਮੂਹਰਲੇ ਨਵੇਂ ਆ, ਹਾਂ। ਬਾਕੀ ਆ ਵੀ ਚੜੇ ਚੁੜੇ ਆ।
ਇਹ ਅੱਜ ਹੀ ਪਵਾਇਆ ਟਾਇਰ, ਅੱਜ ਹੀ ਪਵਾਇਆ ਮੂਹਰਲੇ।
ਅੱਛਾ, ਅੱਜ ਹੀ ਪਵਾਇਆ। ਠੀਕ ਹੈ ਬਾਈ। ਤੇ ਡਿਮਾਂਡ ਸੀ 2.25 ਲੱਖ।
2.25 ਲੱਖ ਜੀ। ਛਤਰੀ ਛੁਤਰੀ ਇਹਦੀ ਵੀ ਸ਼ੌਂਕ ਦੀ ਲੱਗੀ ਹੈ।
ਬਾਕੀ ਮੌਕੇ ਤੇ ਹੋ ਜੂ ਨਾ। ਅੱਛਾ ਅੱਛਾ, ਬਾਕੀ ਮੌਕੇ ਤੇ ਹੋ ਜੂ ਮਾਨਤਾ।
ਬਾਕੀ ਤੇ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ। ਆਪਾਂ ਇਹਦੇ ਨਾਲ ਤਾਂ ਸੋਨਾਲੀਕਾ ਪਹਿਲਾਂ ਵਾਲੀ ਵੀਡੀਓ 'ਚ ਪਾਇਆ ਹੋਇਆ 45 ਵਾਲਾ, ਉਹਦੇ ਤੇਰੇ ਕਹਿਣ ਤੇ ਆਪਾਂ 15,000 ਮਾਨ ਕਰਤਾ ਸੀਗਾ, ਤੇ ਉਹ ਵੀਡੀਓ ਤੋਂ ਪਾਉਣ ਤੋਂ 2-3 ਦਿਨਾਂ ਬਾਅਦ ਹੀ ਵਿਕ ਗਿਆ ਸੀ।
ਹਾਂ ਹਾਂ, ਠੀਕ ਹੈ ਬਾਈ। ਅੱਛਾ ਅੱਛਾ, ਠੀਕ ਹੈ ਬਾਈ।
ਸੋਨਾਲੀਕਾ ਟਰੈਕਟਰ ਉਹ ਆਪਾਂ ਲਿਆਉਣੇ ਮਗਰੋਂ ਆ ਯਾਰ, ਪਹਿਲਾਂ ਵਿਕਦਾ।
ਪਹਿਲਾਂ ਵੀ ਕਰਨਾ।
ਹਾਂ, ਉਹ ਟਰੈਕਟਰ ਆ ਜਿਹੜਾ ਪਾਣੇ ਮਗਰੋਂ ਵਿਕੇ, ਸੋਨਾਲੀਕਾ ਵਿਕਦਾ ਟਰੈਕਟਰ।
ਅੱਛਾ ਅੱਛਾ, ਠੀਕ ਹੈ ਬਾਈ। ਲਓ ਵੀ ਸੱਜਣੋ, ਬਾਕੀ ਉਹ ਟਰੈਕਟਰ ਤੁਹਾਡੇ ਸਾਹਮਣੇ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। PB ਕਿੰਨਾ ਬਾਈ? PB number ਆ?
ਇਹਦਾ HR ਹੈ ਜੀ।
ਅੱਛਾ, ਹਰਿਆਣਾ ਦਾ ਨੰਬਰ ਹੈ ਤਾਂ।
ਹਾਂ, ਹਰਿਆਣੇ ਦਾ ਨੰਬਰ ਆ, ਪਤਾ ਨਹੀਂ HR 25 ਹੈ, ਪਤਾ ਨਹੀਂ ਇਹੋ ਜਿਹਾ ਕੁਛ।
ਅੱਛਾ ਅੱਛਾ, HR number ਹੈ।
ਹਾਂ, HR number.
ਠੀਕ ਹੈ। ਲਓ ਵੀ ਸੱਜਣੋ, HR number ਆ ਟਰੈਕਟਰ ਦਾ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਰਾ ਓਰੀਜਨਲ ਟਰੈਕਟਰ ਹੈਗਾ। ਮੂਹਰਲੇ ਟਾਇਰ ਨਵੇਂ ਆ, ਨਵੀਂ ਸ਼ੋਅ ਵਾਲਾ ਟਰੈਕਟਰ ਆ ਗਿਆ।
ਬਾਕੀ ਨਵੀਂ ਸ਼ੋਅ ਵਾਲਾ ਆ ਗਿਆ,
ਡਿਜੀਟਲ ਮੀਟਰ ਹੈ ਨਾ?
Digital meter.
ਮਗਰਲੇ ਟਾਇਰ ਹੈਗੇ ਸੱਜਣੋ 35-40 ਪੈਸੇ ਪਿਛਲੇ ਟਾਇਰ ਆ ਤੇ ਮੂਹਰਲੇ ਤਾਜ਼ੇ ਹੈਗੇ।
ਮੂਹਰਲੇ ਜਮਾਨੇ
ਬਾਕੀ ਸਾਰਾ ਓਰੀਜਨਲ ਹੈਗਾ। ਤੇ 2 ਲੱਖ 25 ਮੰਗਿਆ ਬਾਈ ਨੇ, ਬਾਕੀ ਮੌਕੇ ਤੇ ਹੋ ਜਾਊਗਾ। ਤੇ ਆ ਗਿਆ ਸ਼ਰਾਣਾ ਬਾਈ 241। ਕਿੰਨੇ ਮਾਡਲ ਆ ਬਾਈ ਇਹ?
ਇਹ 2007 ਮਾਡਲ।
2007, ਠੀਕ ਹੈ। ਤੇ ਸਾਰੇ ਨਵੇਂ ਆ ਨਾ ਬਾਈ ਟਾਇਰ ਦਾ?
ਹਾਂ, ਮੂਹਰਲੇ
ਹਾਂ, ਠੀਕ ਹੈ। ਤੇ ਬਾਈ ਮਾਡਲ ਕਿੰਨਾ ਹੈ?
ਇਹਦੀ ਮਾਡਲ 2007 ਜੀ।
2007।
ਹਾਂ, ਇਹ ਵੀ ਪੰਜਾਬ ਨੰਬਰ ਹੈ, PB 13 Sangrur ਦਾ।
PB 13 Sangrur ਦਾ ਨੰਬਰ।
ਇਹਦੀ ਵੀ 2007 ਮਾਡਲ, ਇਹਦੀ ਵੀ ਕਾਪੀ ਆਨਲਾਈਨ ਬੋਲਦੀ ਆ।
ਅੱਛਾ, ਆਨਲਾਈਨ ਬੋਲਦੀ ਹੈ। ਠੀਕ ਹੈ ਬਾਈ। ਤੇ ਪਾਰਟੀ ਕਿੰਨੀ ਹੈ?
ਪਾਰਟੀ ਪਹਿਲੀ ਜੀ, ਪਹਿਲੀ।
ਪਾਰਟੀ ਪਹਿਲੀ, ਸਾਰਾ ਓਰੀਜਨਲ ਆ?
ਹਾਂ, ਸਾਰਾ ਓਰੀਜਨਲ ਆ, ਸੈਲਫ ਵੀ ਸਾਰਾ, ਪੰਪ ਲਿਫਟ ਪੰਪ ਵੀ ਸਾਰਾ ਨਾਲ
ਅੱਛਾ ਅੱਛਾ, ਠੀਕ ਹੈ। ਲੈ ਬੱਗੀ ਮਾਰ ਦੇ ਕੈਮਰਾ ਇੱਧਰ, ਪੰਪ ਪੰਪ ਸਾਰੇ ਕਿਤੇ ਸੈਲਫ ਸਲੂਫ ਤੇ ਮਾਰ ਦੇ ਕੈਮਰਾ। ਠੀਕ ਹੈ, ਨਾਲੇ ਰਿਮ ਦਿਖਾ ਦੇ ਟਰੈਕਟਰ ਦੇ।
ਦਾ, ਸਾਰਾ ਕੁਝ ਨਾਲ ਦਾ।
ਹਾਂ, ਬਾਕੀ ਛਤਰੀ ਵੀ ਨਵੀਂ ਲੱਗੀ ਹੋਈ ਹੈ ਨਾ। ਟਰੈਕਟਰ ਬਹੁਤ ਸੋਹਣਾ ਪਿਆ ਬਾਈ, ਹਨਾ? ਆ ਪਿੱਛੇ ਮਾਰਦਾ ਕੈਮਰਾ ਆ ਬੱਗੀ, ਲਿੰਕਾਂ ਲੁੰਕਾਂ ਦਿਖਾ ਦੇ, ਨਾਲੇ ਹੁੱਕ ਹੱਕ ਜੀ, ਨਾਲੇ ਉਹ ਟੂਪਟਾ ਬੱਚਾ ਕਰਾ ਦੇ।
ਸਮਾਨ ਇਹਦੇ ਨਾਲ ਵੀ ਸਾਰਾ ਕੁਝ ਆ, ਡੰਡਾ, ਫੱਟੀ, ਹੁੱਕ।
ਅੱਛਾ, ਠੀਕ ਹੈ ਬਾਈ।
ਤੇ ਕੀ ਡਿਮਾਂਡ ਬਈ ਇਹਦੀ ਫਿਰ?
ਇਹਦੀ 1,65,000।
1,65,000, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਨਾ।
ਬਾਕੀ ਮਾਨਤਾਨ ਕਰ
ਠੀਕ ਹੈ। ਲਓ ਵੀ ਸੱਜਣੋ, ਬਾਈ ਕੋਲ ਆਇਸ਼ਰ ਖੜਾ। ਕਿੰਨੇ ਮਾਡਲ ਆ ਵੀ ਇਹ?
2007 ਮਾਡਲ ਜੀ। ਹਾਂ, ਪੰਜਾਬ ਨੰਬਰ,
2007 ਮਾਡਲ ਖੜਾ ਬਾਈ ਕੋਲੇ, ਪੰਜਾਬ ਨੰਬਰ ਆ, ਸੰਗਰੂਰ ਦਾ ਨੰਬਰ ਆ ਨਾ?
ਸੰਗਰੂਰ ਦਾ ਨੰਬਰ ਆ, ਲਿਫਟ ਪੰਪ ਸਾਰਾ ਕੁਝ ਨਾਲ ਦਾ।
ਅਸਲ ਨਾਲ ਦਾ ਲੈਪਟਾਪ ਸਾਰਾ ਓਰੀਜਨਲ ਟਰੈਕਟਰ ਸੱਜਣੋ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਤੇ ਟਾਇਰ ਨਵੇਂ ਵਾਂਗੂ ਹੀ ਪਏ ਆ, ਮੂਰਲੇ ਤੇ ਪਿਛਲੇ ਵੀ ਚਾਰੇ ਟਾਇਰ ਨਵੇਂ ਆ ਇਹਦੇ।
ਰਿੰਬ ਰੁੰਬ ਸਾਰਾ ਕੁਝ ਨਾਲ ਦਾ ਜੀ।
ਰਿਮ ਰੁੰਮ ਸਾਰਾ ਕੁਝ ਨਾਲ ਦਾ ਸੱਜਣੋ ਇਹਦੇ। ਤੇ mahindra475di ਹੈ ਬਈ। ਕਿੰਨੇ ਮਾਡਲ ਆ ਬਈ ਇਹ ਟਰੈਕਟਰ?
ਇਹ 2014 ਮਾਡਲ ਹੈ ਜੀ।
ਟਰੈਕਟਰ ਸੋਹਣਾ ਬਹੁਤ ਪਿਆ, ਸਾਰਾ ਓਰੀਜਨਲ। ਪਹਿਲਾਂ ਮੈਨੂੰ ਐਂ ਦੱਸ, ਸਾਰਾ ਓਰੀਜਨਲ।
ਸਾਰਾ ਓਰੀਜਨਲ ਹੈ, ਸਾਰਾ ਓਰੀਜਨਲ ਆ।
ਠੀਕ ਆ। ਪੇਂਟ ਤਾਂ ਨਹੀਂ ਹੋਇਆ ਜਮਾ? ਜਮੇ ਟੱਚ ਨਹੀਂ, ਜਮੇ ਨਹੀਂ।
ਨਾ, ਜਮੀ ਪੇਂਟ ਨਹੀਂ ਹੋਇਆ, ਜਮੀ ਦਾ ਚੰਗਾ ਇਹਦਾ ਕੱਲਾ ਬੈਂਪਰ ਟੁੱਟਿਆ ਹੋਇਆ ਸੀਗਾ, ਕੱਲਾ ਬੈਂਪਰ ਨਵਾਂ ਲੱਗਿਆ, ਬਾਕੀ ਸਾਰਾ ਓਰੀਜਨਲ।
ਅੱਛਾ ਕਰ ਟਰੈਕਟਰ ਸੋਹਣਾ ਹੀ ਬੜਾ ਪਿਆ ਜਿੰਨਾ ਕਹਦੇ ਬਈ ਹਨਾ, ਚਮਕੀ ਆਉਂਦਾ ਦੂਰ ਹੀ ਦੇਖ ਲੈ। ਤੇ ਸੱਜਣੋ, ਤੇ ਟਾਇਰ ਕਿੰਨੇ ਆ ਬਈ ਇਹਦੇ?
ਦਾ 30 ਪੈਸੇ ਅਪੋਲੋ ਦੇ ਚਾਰੇ।
ਠੀਕ ਪੈਸੇ ਫੁੱਲ ਦੇ। ਰਿੰਬ ਰੁੰਮ ਮਾਰਦੇ ਬੱਗੀ ਕੈਮਰਾ, ਆਹ ਦਿਖਾ ਦੇ ਬੱਗੀ ਸਾਰਾ ਥੱਲੋਂ ਥੱਲੇ ਸਾਰਾ ਕੁਝ ਓਰੀਜਨਲ ਸਾਰੇ ਜਿੰਨਾ ਕਹਦੇ ਆ।
ਰਿੰਬ ਰੁੰਬ ਸਾਰਾ ਕੁਝ ਨਾਲ ਦਾ,
ਪੰਪ ਦੁਬਾਰੇ ਲੱਗਿਆ ਬਈ?
ਪੰਪ ਨਵਾਂ ਲੱਗਿਆ, ਬਾਕੀ ਸਾਰਾ ਕੁਝ ਨਾਲ।
ਦੁਬਾਰੇ ਲੱਗਿਆ। ਅਸੀਂ ਦੂਜਾ ਸਾਰਾ ਕੁਝ ਨਾਲ ਦਾ ਨਾ।
ਰੰਗ ਵੀ ਨਾਲ, ਸਾਰਾ ਕੁਝ।
ਠੀਕ ਹੈ।
ਨਹੀਂ ਵਿੱਚ ਲੋਕ ਪੰਪ 'ਚ ਰੰਗ ਕਰ ਦਿੰਦੇ ਗੱਲ ਕਰੇ, ਆਪਾਂ ਰੰਗ ਨਹੀਂ ਕਰਾਇਆ ਇਹਨੂੰ, ਬਾਕੀ ਸਾਰਾ ਨਾਲ ਸੀਲਡ ਇੰਜਨ ਆ।
ਰੰਗ ਕਰ ਦਿੰਦੇ, ਹਾਂ ਠੀਕ। ਠੀਕ ਹੈ ਬਈ। ਭੂਮੀ ਪੁੱਤਰ ਪਾਵਰ ਪਲੱਸ ਹੈ। ਕਿੰਨੇ ਐਚਪੀ ਚ ਆ ਜਾਂਦਾ? 25 ਚ। ਬਾਕੀ ਆਸ਼ੇ ਨਾਲ 100 ਗੁਣਾ ਚੰਗਾ ਨਾ।
ਆਸ਼ੇ ਨੂੰ ਦੋ, ਆਸ਼ਾ ਇੱਕ ਸਿਲੰਡਰ ਹੁੰਦਾ, ਇਹ ਦੋ ਸਿਲੰਡਰ ਆ।
ਇਹ ਦੋ ਸਿਲੰਡਰ ਹੈ ਨਾ?
ਹਾਂ, ਦੋ।
ਠੀਕ ਹੈ ਬਈ।
ਆਸ਼ੇ ਨੂੰ ਖਰਚਾ ਆਸ਼ੇ ਜਿੰਨੀ ਆ, ਕੰਮ ਆਸ਼ੇ ਨੂੰ ਵੱਧ ਕਰਦਾ, ਰੇਟ ਵੀ ਆਸ਼ੇ ਜਿੰਨੀ ਹੈ।
ਆਸ਼ੇ ਨੂੰ ਵੱਧ ਕਰ। ਹਾਂ ਹਾਂ ਠੀਕ। ਤੇ ਕਿੰਨੀ ਪਾਰਟੀ ਬਈ ਇਹ?
ਪਹਿਲੀ ਪਾਰਟੀ।
ਪਹਿਲੀ ਪਾਰਟੀ। ਤੇ ਨੰਬਰ?
ਨੰਬਰ HR 24 Sarse ਦਾ ਜੀ।
ਹਰਿਆਣਾ ਨੰਬਰ ਹੈ।
ਹਾਂ, ਹਰਿਆਣਾ ਨੰਬਰ।
ਠੀਕ। ਤੇ ਮਾਡਲ ਕਿੰਨਾ ਕੁ ਸੀ ਬਈ ਇਹ?
ਮਾਡਲ 2014 ਜੀ।
2014 ਮਾਡਲ ਹੈ ਨਾ?
ਹਾਂ, ਸਾਰਾ ਕੁਛ ਨਾਲ ਆ, ਰੈਂਡੇ ਰੁੰਡੇ ਸਭ ਕੁਛ।
ਠੀਕ ਹੈ। ਪਾਏ ਹੋਏ ਟਾਇਰ ਬਈ ਇਹਦੇ? ਅੱਛਾ, ਰੇਡੀਅਲ, ਹਾਂ ਰੇਡੀਅਲ ਹੀ ਹੈ ਟਾਇਰ। ਠੀਕ ਹੈ।
ਸਾਰਾ ਓਰੀਜਨਲ ਆ।
ਸਾਰਾ ਇਹਦੇ ਨਾਲ ਟਾਇਰ ਨਾ। ਤੇ ਕੀ ਡਿਮਾਂਡ ਆ ਬਈ ਇਹਦੀ?
ਇਹਦੀ 1,95,000।
1,95,000। ਤੇ ਪੈਰਦਾਨ ਦੇ ਮਾਰਦੇ ਬੱਗੀ ਨਾਲੇ ਕੈਮਰਾ ਉਧਰ, ਪੈਰਦਾਨ ਦਿਖਾ ਦੇ ਸਾਰੇ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ ਨਾ।
ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਆ, ਭੂਮੀ ਪੁੱਤਰਾ ਪਾਵਰ ਪਲੱਸ।
ਪਾਵਰ ਪਲੱਸ, ਠੀਕ ਹੈ। ਆਹ ਕਿਵੇਂ ਕੰਪਨੀ ਵੈਂਡਿੰਗ ਬਾਹਰ ਹੀ ਆਉਂਦੇ ਇਹ?
ਬਾਹਰ ਹੀ ਆਉਂਦੇ ਆ ਇਹ 265 ਦੇ ਵੀ।
ਅੱਛਾ ਅੱਛਾ।
ਇਹ ਜਿਹੜੇ 8 ਮਾਡਲ ਤੋਂ ਉੱਤੇ ਬਾਹਰ ਆਉਣ ਲੱਗ ਗਏ ਸੀ ਬੈਟਰ, ਇਹ ਇੱਥੇ ਆਉਣ ਲੱਗ ਗਏ ਸੀਗੇ।
ਅੱਛਾ, ਬਾਹਰ ਆਉਣ ਲੱਗ ਗਏ ਸੀ। ਅੱਛਾ ਅੱਛਾ, ਠੀਕ।
ਸਾਰਿਆਂ ਦੀ ਆਏ ਆਉਂਦੇ ਆ, 265 ਦੇ ਵੀ, 275 ਦੇ ਵੀ, ਚੱਲ ਉਹਨਾਂ ਦੇ ਅੰਦਰ ਜੀ ਸੀਗੇ।
ਜਿਹੜਾ ਨੀਵਾਂ ਮਾਡਲ ਉਹ ਅੰਦਰ ਹੀ ਹੈ ਨਾ?
ਹਾਂ, ਇਹਨਾਂ ਦੇ ਇੱਥੇ ਕੱਢਤੇ ਸੀ ਕੰਪਨੀ ਨੇ।
ਠੀਕ ਠੀਕ ਹੈ। ਕੀ ਡਿਮਾਂਡ ਸੀ ਬਾਈ ਦੀ?
ਇਹਦੀ 1,95,000 ਜੀ।
1,95,000।
ਆਸ਼ੇ ਜਿੰਨਾ ਮੁੱਲ ਲਿਆ ਇੰਨੇ 1,95,000 ਦੀ ਆਸ਼ਾ ਵਿੱਚ ਹੈ।
ਅੱਛਾ ਅੱਛਾ ਅੱਛਾ।
ਆਸ਼ੇ ਦੇ ਰੇਟ 'ਚ ਹੀ ਆਸ਼ੇ ਨਾਲ ਊਂ ਚੰਗਾ ਮਾਡਲ 14।
ਅੱਛਾ, ਰੇਟ ਬਾਕੀ ਮਾਡਲ ਉੱਚਾ ਨਾ, 14 ਮਾਡਲ ਆ।
ਹਾਂ,
ਠੀਕ ਹੈ ਬਈ। ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਕਦੇ ਬਾਈ, ਉਹ ਲੱਗਦਾ ਨਹੀਂ ਹੈ ਨਾ, ਬਾਹਲੀ ਸਮਾਈ ਚ ਟਰੈਕਟਰ ਜਿੰਨਾ ਕਹਦੇ ਵੀ।
ਹੈਂ ਟਰੈਕਟਰ ਚੰਗਾ।
ਟਰੈਕਟਰ ਚੰਗਾ।
ਤੇ ਐਸੈਸਰੀ ਉਸਰੀ ਮੈਂ ਛਤਰੀ ਛਤਰੀ?
ਫਿਰ ਆਈ ਆ ਜਿਵੇਂ ਖੜਾ, ਹਾਂ ਆਈ ਆ, ਕੰਪਨੀ ਵੱਲੋਂ ਛੱਤਰੀ ਆਉਂਦੀਆਂ ਆਈ ਆ ਸਾਰਾ ਕੁਛ।
ਜਿਵੇਂ ਸੀ ਆਈ ਹੈ। ਠੀਕ ਆਈ ਹੈ ਸਾਰਾ ਕੁਛ, ਠੀਕ ਹੈ।
ਆ ਡੰਡੇ ਹੈਗੇ ਨਾਲ।
ਡੰਡੇ ਹੈਗੇ ਆ, ਠੀਕ ਹੈ। ਤੇ ਇਹ ਆ ਗਿਆ ਬਈ standard DI 345 ਹੈ ਨਾ?
ਹਾਂਜੀ,
ਠੀਕ ਹੈ। ਓਰੀਜਨਲ ਵੀ ਸਾਰਾ ਟਰੈਕਟਰ ਹੈ?
ਇਹ ਸਾਰੇ ਇਹ ਵੀ ਟਰੈਕਟਰ ਸਾਰਾ ਓਰੀਜਨਲ ਹੈ ਜੀ।
ਅੱਛਾ ਅੱਛਾ, ਠੀਕ ਹੈ। ਤੇ ਟਾਇਰ ਬਈ, ਟਾਇਰਾਂ ਦੀ ਕੰਡੀਸ਼ਨ ਆ?
ਟਾਇਰ ਹੈਗੇ 40-45 ਪੈਸੇ ਚਾਰੇ ਬਈ ਜੇਕੇ ਦੇ।
JK tyre.
ਹਾਂ, ਟਾਇਰ ਊਂ ਕੱਟ ਪੱਟ ਕੋਈ ਨਹੀਂ ਟਾਇਰਾਂ 'ਚ, ਵਧੀਆ ਟਾਇਰ ਆ ਸਾਫ।
ਅੱਛਾ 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 ਅੱਛਾ। ਬਾਕੀ ਰਿੰਬਾਂ ਦੇ ਤੇ ਇੰਜਣ ਉਂਜਣ ਦੇ ਮਾਰੇ ਸਾਰੇ ਓਰੀਜਨਲ ਟਰੈਕਟਰ, ਸਾਰਾ ਕੁਝ ਦਿਖਾ ਦੇਣਾ।
ਟਰੈਕਟਰ ਇਹ ਵੀ ਸਾਰਾ ਓਰੀਜਨਲ ਆ, ਰੰਗ ਰੂਪ ਵਧੀਆ ਬਹੁਤ।
ਠੀਕ ਹੈ।
ਬਾਕੀ ਡਬਲ ਕਲੱਚ ਹੈ, ਛੀ ਝੀਰੀ ਆ।
ਅੱਛਾ, ਡਬਲ ਕਲੱਚ 6 ਝੀਰੀ ਹੈ।
ਹਾਂ,
ਠੀਕ ਹੈ ਬਈ। ਤੇ ਪਾਲਟੀ ਕਿਵੇਂ ਹੈ ਇਹ?
ਪਾਰਟੀ ਇਹ ਵੀ ਪਹਿਲੀ ਹੈ ਜੀ, ਪਹਿਲੀ ਪਾਰਟੀ ਹੈ।
ਪਹਿਲੀ ਪਾਲਟੀ।
PB 41 number ਹੈ ਇਹਦਾ, ਮੈਨੂੰ ਲੱਗਦਾ ਸੁਲਤਾਨਪੁਰ ਲੋਧੀ ਦਾ।
ਮਤਲਬ ਸਾਰੀ ਪੰਜਾਬ ਨੰਬਰ ਹੀ ਆਪਣੇ ਕੋਲ ਹੈ ਨਾ?
ਸਾਰੇ ਪੰਜਾਬ, ਉਹ ਕੱਲਾ ਸੋਨਾਲੀਕਾ ਹਰਿਆਣਾ, ਬਾਕੀ ਸਾਰੇ ਪੰਜਾਬ ਆ।
ਕੱਲਾ ਸੋਨਾਲੀਕਾ HR ਆ ਗਿਆ। ਠੀਕ ਹੈ ਬਈ।
ਹਾਂ, ਇਹਦਾ ਵੀ PB 41 number ਮੈਨੂੰ ਲੱਗਦਾ ਸੁਲਤਾਨਪੁਰ ਲੋਧੀ ਦਾ, PB 41 ਪਹਿਲੇ ਨਾਮ।
ਇਹਦਾ ਬਾਕੀ ਅੱਛਾ ਅੱਛਾ, ਸੁਲਤਾਨਪੁਰ। ਅੱਛਾ, ਪਹਿਲੇ ਨਾਂ।
ਹਾਂ,
ਠੀਕ ਹੈ ਬਈ। ਤੇ ਮਾਡਲ ਕਿੰਨਾ ਸੀ?
ਮਾਡਲ 2004 ਜੀ।
2004। ਠੀਕ ਹੈ ਬਈ। ਬਾਕੀ ਦਿਖਾ ਦੇ ਲਿੰਕ ਲੁੰਕ ਨਾ, ਟੂਬਾ ਟਾਬਾ ਦੇ ਮਾਰਦੇ ਕੈਮਰਾ ਹੁੱਕਾ ਕਿਤੇ।
ਇਹ ਵੀ ਸਾਰਾ ਓਰੀਜਨਲ ਆ, ਮਗਰਾਟ ਮਗਰੂਟ ਆ, ਸੀਟਾਂ ਸ਼ੂਟਾਂ ਨਾਲ ਦੀਆਂ ਹਜੇ ਤਾਈਂ ਹੈਗੀਆਂ ਇਹਦੇ, ਨਹੀਂ standard ਦੇ ਹੁੰਦੀਆਂ ਨਹੀਂ।
ਅੱਛਾ ਇਹ ਨਾਲ ਦੀ ਹੈ।
ਆਹ ਡਿੱਗ, ਹਾਂ ਛਤਰੀ ਨਵੀਂ ਆ, ਆਹ ਸੀਟਾਂ ਸ਼ੂਟਾਂ ਸਾਰਾ ਕੁਛ ਲੱਗਿਆ ਜੀ।
ਆ ਵੀ ਛਤਰੀ ਵੀ ਨਵੀਂ ਪਈ ਹੈ ਨਾ? ਠੀਕ ਹੈ। ਲਓ ਵੀ ਸੱਜਣੋ, ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। 2004 ਮਾਡਲ ਹੈ ਤੇ ਸਾਰਾ ਓਰੀਜਨਲ ਟਰੈਕਟਰ ਹੈਗਾ। ਤੇ PB ਕਿੰਨਾ ਨੰਬਰ ਆ ਬਈ?
PB 41 ਜੀ।
PB 41 number ਹੈਗਾ। ਤੇ ਕੀ ਡਿਮਾਂਡ ਬਈ ਇਹਦੀ?
ਡਿਮਾਂਡ ਇਹਦੀ 2,15,000।
2,15,000। ਠੀਕ। ਲਓ ਵੀ ਸੱਜਣੋ, ਬਾਈ ਨੇ 2,15,000 ਡਿਮਾਂਡ ਕੀਤੀ ਹੈ ਟਰੈਕਟਰ ਦੀ। ਟਰੈਕਟਰ ਤੁਹਾਡੇ ਸਾਹਮਣੇ ਆ, ਬਾਕੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈਗਾ।
ਸਾਰਾ ਓਰੀਜਨਲ ਆ ਯਾਰ, ਜਿੰਨੀ ਇੱਥੋਂ ਰੰਗ ਰੂੰਗ ਮੱਚ ਜਾਂਦੇ ਨਾਲ ਸਾਰਾ ਅਜੇ ਪੂਰਾ ਹੀ ਪਿਆ ਰੰਗ।
ਸਾਰਾ ਓਰੀਜਨਲ ਹੀ ਪਿਆ। ਹਾਂ।
ਕੱਲਾ ਲੈਂਚ ਪੰਪ ਨਵਾਂ ਲੱਗਿਆ ਹੋਇਆ ਹੈ, ਇਹ ਵੀ ਕੰਪਨੀ ਦਾ ਲੱਗਿਆ ਨਹੀਂ, ਸਾਰਾ ਕੁਛ ਨਾਲ ਦਾ,
ਅੱਛਾ ਅੱਛਾ, ਠੀਕ ਹੈ। ਬਾਕੀ ਨਾਲੇ ਦੇ ਪੈਰਦਾਨ ਦਿਖਾ ਦੇ, ਮਾਰ ਦੇ ਉੱਧਰ ਕੈਮਰਾ ਵੀ।
ਟਾਇਰ ਪੂਰਦਾਨ ਸਭ ਕੁਛ ਨਾਲ ਦਾ।
ਸਾਰੇ ਨਾਲ ਦੇ, ਸਾਰਾ ਓਰੀਜਨਲ ਹੈਗਾ।
ਹਾਂ, ਡੈਕ ਡੁੱਕ ਵਧੀਆ ਚੱਲਦਾ।
ਅੱਛਾ ਅੱਛਾ, ਅਸੈਸਰੀ ਨਾਲ ਹੀ ਹੈ ਸਾਰਾ ਕੁਛ ਨਾ?
ਹਾਂ, ਸਾਰਾ ਕੁਝ ਜਿਵੇਂ ਹੈਗਾ ਸਾਰਾ ਨਾਲ।
ਠੀਕ ਹੈ ਬਈ। ਟਰੈਕਟਰ ਸੋਹਣਾ ਪਿਆ ਨਾ, ਸ਼ੋਅ ਸ਼ਾਹ ਦੇ ਵੀ ਰੰਗ ਰੁੰਗ ਦਾ।
ਟਰੈਕਟਰ ਸੋਹਣਾ ਯਾਰ ਜਿਵੇਂ। ਹਾਂ, 855 ਨੂੰ ਚੰਗਾ ਨਾ ਗੇਅਰ ਵੱਧ ਹੁੰਦਾ ਇਹਦੇ, ਪੰਜ ਗੇਅਰ ਹੁੰਦੇ।
ਨਾਲ ਗੇਅਰ ਵਾਧੂ ਨੇ। ਹਾਂ ਹਾਂ, ਸਹੀ ਗੱਲ। ਇਹ 45 HP ਹੋਣਾ।
ਇਹ 45 ਹੋਣਾ ਹਾਂਜੀ। ਨਿਊ ਏਸ ਹੁੰਦਾ ਇਹ
ਏਸੀ ਕਹਿੰਦੇ, ਏਸ ਹੁੰਦਾ ਨਾ। 350 DI ਹੈ, Disc brake.
350।
ਠੀਕ ਹੈ ਬਈ। ਤੇ ਨੰਬਰ ਕਿੱਥੋਂ ਦਾ ਬਈ ਇਹਦਾ?
ਨੰਬਰ ਇਹਦਾ ਪੰਜਾਬ ਦਾ, ਬਠਿੰਡੇ ਦਾ, PB 03।
PB 03, ਇਹ ਵੀ ਪੰਜਾਬ ਦਾ ਨੰਬਰ ਹੈ। ਸਾਰਾ ਓਰੀਜਨਲ ਹੈ ਇਹ?
ਸਾਰਾ ਓਰੀਜਨਲ ਹੈ ਜੀ, ਜਮਾ A to Z।
ਸਾਰਾ ਓਰੀਜਨਲ। Show ਤੇ ਮਾਰ ਦੇ, ਸ਼ੋਅ ਲਾ ਕੇ ਰੱਖੀ ਹੋਈ ਸੀ ਇਹਦੀ।
ਸ਼ੋਅ ਲਾ ਕੇ ਰੱਖੀ ਹੋਈ, ਸ਼ੋਅ ਨਹੀਂ ਚੜਾਈ।
ਠੀਕ ਹੈ ਬਈ। ਕਾਰ ਦਿਖਾ ਦੇ ਬੱਬੂ।
ਇਹ ਫਿਲਟਰ ਲਵਾਇਆ ਪਾਣੀ ਵਾਲਾ ਊਂ, ਇਹ ਫਿਲਟਰ ਲਵਾਇਆ ਹੋਇਆ।
ਅੱਛਾ, ਫਿਲਟਰ ਬਾਅਦ ਚ ਲਵਾਇਆ ਹੋਇਆ ਨਾ? ਠੀਕ ਹੈ ਬਈ।
ਇਹ ਰਬੜ ਦਾ ਹੁੰਦਾ ਕਿ ਵੀ ਟੁੱਟ ਟੱਟ ਜਾਂਦਾ, ਅਗਲਾ ਦੂਰੀ ਤੋਂ ਲਵਾ ਲੈਂਦਾ।
ਅੱਛਾ ਅੱਛਾ, ਠੀਕ।
ਕੰਪਨੀ ਵੱਲੋਂ ਹੁੰਦਾ ਤਾਂ ਹੈਗਾ।
ਹੂੰ ਹੂੰ ਟਾਇਰ ਕਿੰਨੇ ਬਈ ਇਹਦੇ ਚਾਰੇ?
ਟਾਇਰ ਹੈਗੇ ਆ ਬਾਈ 40 ਕੁ ਪੈਸੇ।
40 ਕੁ ਪੈਸੇ।
ਹਾਂ।
ਠੀਕ ਹੈ। ਰੈਂਬਰ ਰੂਮ ਦਿਖਾ ਦੇ ਬੱਗੀ।
ਮੂਰਲੇ
ਚਾਰੇ ਮੂਰਲੇ ਵੀ ਦਿਖਾ ਦੇਣੇ, ਪਿਛਲੇ ਦਿਖਾ ਦੇ। ਠੀਕ ਹੈ।
ਬਾਕੀ ਰਿੰਬਰ ਰੁੰਬਰ ਹਜੇ ਨਾਲ ਦੇ ਆ।
ਨਾਲ ਦੇ, ਹਾਂ ਹਨਾ।
ਹਾਂ, ਰੰਗ ਸਾਰਾ ਨਾਲ ਦਾ, ਕਿਤੋਂ ਰੰਗ ਨਹੀਂ।
ਹੂੰ ਹੂੰ ਹੁੱਕਾ ਕਲੰਕਾ ਲੁੰਕਾ ਦੇ ਮਾਰਦੇ ਕੈਮਰਾ ਨਾਲ, ਟਿਊਬਾਂ ਟਾਪਾ ਦਿਖਾ ਦੇ ਬੱਗੀ ਸਾਰੀਆਂ ਉੱਥੋਂ ਉੱਥੋਂ।
ਹੁੱਕਾ ਕਲੰਕਾਂ ਲੰਕਾ ਸਾਰੀਆਂ ਨਾਲ ਦੀਆਂ।
ਠੀਕ ਹੈ ਬਈ। ਤੇ ਪਾਲਟੀ ਕਿਵੇਂ ਬਈ ਇਹ?
ਇਹ ਪਹਿਲੀ ਪਾਰਟੀ ਹੈ ਜੀ।
ਪਹਿਲੀ ਪਾਲਟੀ ਹੈ ਬਈ?
ਹਾਂ, ਇਹ ਵੀ ਡਬਲ ਕਲੱਚ ਚੀਜ਼ ਹੀ ਹੈ।
ਛਤਰੀ ਵੀ ਨਵੀਂ ਹੈ ਨਾ?
ਹਾਂ, ਛਤਰੀ ਵਧੀਆ ਹੈਗੀ।
ਠੀਕ। ਤੇ ਕੀ ਡਿਮਾਂਡ ਆ ਬਈ ਇਹਦੀ?
ਇਹਦੀ 1,75,000।
1,75,000, ਬਾਕੀ ਮੌਕੇ ਤੇ
ਬਾਕੀ ਮਾਨ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ।
ਉਹ DI ਦੇ ਮੁੱਲ ਦੀ ਹੈ, ਡਬਲ ਕਲੱਚ ਆ, DI single.
ਬਾਕੀ ਚਾਰ ਸਿਲੰਡਰ ਆ ਗਏ ਨਾ?
ਚਾਰ ਸਿਲੰਡਰ ਆ ਗਿਆ।
ਹੂੰ ਹੂੰ ਠੀਕ ਹੈ। ਲਓ ਵੀ ਸੱਜਣੋ, ਤੁਹਾਡੇ ਸਾਹਮਣੇ ਖੜਾ ਏਸ DI 350 ਟਰੈਕਟਰ, ਸਾਰਾ ਓਰੀਜਨਲ ਹੈਗਾ ਤੇ PB number ਆ, PB 03 ਆ ਨਾ? PB 03 number, 175 ਮੰਗਿਆ ਨਾ ਬਈ? 175 ਡਿਮਾਂਡ ਆ ਬਾਈਆਂ ਦੀ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ ਗਈ, ਫਸਟ ਪਾਰਟੀ ਹੈ। ਇਹ ਆ ਗਿਆ ਵੀ swaraj744 ਹੈ ਨਾ?
ਹਾਂ।
ਤੇ ਕਿੰਨੇ ਮਾਡਲ ਆ ਬਈ ਇਹ?
ਇਹ ਵੀ 2003 ਮਾਡਲ ਹੈ ਜੀ।
2003।
ਹਾਂ।
ਤੇ ਨੰਬਰ ਪੰਜਾਬ?
ਨੰਬਰ ਪੰਜਾਬ।
PB 57 ਹੈ ਨਾ?
PB 57।
ਠੀਕ ਹੈ ਬਈ। ਤੇ ਪਾਰਟੀ ਕਿਵੇਂ ਹੈ?
ਪਾਰਟੀ ਵੀ ਪਹਿਲੀ ਹੈ ਜੀ।
ਪਹਿਲੀ ਹੈ।
ਇਹ ਵੀ ਇਹਦੇ ਕੱਲੇ ਮਗਰਾਟ ਪੇਂਟ ਆ, ਬਾਕੀ ਸਾਰਾ ਓਰੀਜਨਲ।
ਸਾਰਾ ਓਰੀਜਨਲ ਆ? ਮਗਰਾੜ ਪੇਂਟ, ਠੀਕ ਹੈ। ਬਾਕੀ ਮਾਰਦੇ ਇੰਜਨ ਜਿਹੜਾ ਸੋਚਾ ਮਾਰਦੇ ਕੈਮਰਾ ਨਾਲੇ ਉਹ ਦਿਖਾ ਦੇ, ਰਿਮ ਦਿਖਾ ਦੇ। ਤੇ ਟਾਇਰ ਕਿੰਨੇ ਬਈ ਇਹਦੇ? ਟਾਇਰ ਤਾਂ ਮੇਰੇ ਹਿਸਾਬ ਨਾਲ ਅੱਧੇ ਤੋਂ ਵੱਧ ਹੀ ਪਏ ਨਾ।
ਮਗਲੇ 80 85 ਪੈਸੇ ਹੋਣਗੇ, ਮੂਹਰਲੇ 70 75 ਪੈਸੇ ਹੋਣਗੇ।
ਅੱਛਾ, ਠੀਕ ਹੈ ਬਈ। ਸਾਰਾ ਸਲਫ ਮਾਰ ਦੇ ਵਿੱਚ ਆ। ਤੇ ਟਰੈਕਟਰ ਸਾਰੇ ਓਰੀਜਨਲ ਆ ਨਾ ਬਈ?
ਟਰੈਕਟਰ ਸਾਰੇ ਓਰੀਜਨਲ ਆ।
ਬਾਕੀ ਉਹ ਮਗਰਾੜ ਆ ਨਾ?
ਕੱਲੇ ਮਗਰਾਟ ਪੇਂਟ, ਬਾਕੀ ਸਾਰਾ ਓਰੀਜਨਲ।
ਪੇਂਟ ਆ ਉਹ। ਠੀਕ ਹੈ, ਠੀਕ ਹੈ ਬਾਈ। ਟਾਇਰ ਮੂਹਰਲੇ ਮੇਰੇ ਹਿਸਾਬ ਨਾਲ 75 80 ਪਏ ਆ ਨਾ?
ਹਾਂ, 75 ਮਗਲੇ।
ਪਿਛਲੇ ਵੀ ਮੈਂ 85 90 ਪਿਛਲੇ ਪਏ ਆ।
80 90 ਪੈਸੇ ਮੰਗਦੇ।
ਠੀਕ ਹੈ। ਪਿਛਲੇ ਦਿਖਾ ਦੇ ਬੱਗੀ, ਨਾਲ ਰਿੰਗ ਉਹ ਮਾਰ ਦੇ, ਲਾਈਕਾਂ ਲੂਕਾਂ ਦੇ ਮਾਰਦੇ, ਹੁੱਕਾ ਇੱਕ ਦਿਖਾ ਦੀ, ਟਿਊਬ ਬਟਾ ਦਿਖਾ ਦੇ ਦੇ। ਤੇ ਕਿੰਨੀ ਪਾਰਟੀ ਹੈ ਬਾਈ ਇਹ?
ਪਹਿਲੀ ਦੂਜੀ ਪਾਰਟੀ ਸੀ।
ਪਹਿਲੀ ਦੂਜੀ ਪਾਰਟੀ। ਠੀਕ ਹੈ ਬਈ।
ਬਾਕੀ ਇਹਦਾ ਸਾਰਾ ਕੁਝ ਨਾਲ ਦੀ ਆ, ਸੈਲਫ ਸੂਲਫ, ਲਿਫਟ ਪੰਪ, ਇਹਦਾ ਸਾਰਾ ਕੁਝ ਨਾਲ ਦਾ। ਕੱਲੇ ਮਗਰਾਟ ਪੇਂਟ ਆ ਉਸ ਟਰੈਕਟਰ ਦੀ, ਬਾਕੀ ਸਾਰਾ ਓਰੀਜਨਲ।
ਬਾਕੀ ਇੱਧਰ ਕੈਮਰਾ ਮਾਰਦੇ ਆ ਸਾਰਾ ਕੁਝ, ਲੈਫਟ ਲੋ ਆਪ ਦਿਖਾ ਦੇ ਆਪਣੇ ਕੀ ਕਹਿੰਦੇ ਸੈਲਫ ਸੁਲਫ, ਠੀਕ ਹੈ, ਲੈਫਟ ਪੰਪ ਸਾਰਾ ਕੁਝ ਦਿਖਾ ਦੂੰ, ਅਲਟਰਨੇਟਰ ਵੀ ਨਾਲ ਦਾ ਬਈ।
ਲਿਫਟ ਪੰਪ। ਤੇ ਇੱਕ 2003 ਚ ਇਹ ਤੇਲ ਬ੍ਰੇਕਾਂ ਵੀ ਆਈਆਂ, ਸੁੱਕੀਆਂ ਵੀ ਆਈਆਂ, ਇਹ ਤੇਲ ਬ੍ਰੇਕਾਂ।
ਇਹ ਤੇਲ ਬ੍ਰੇਕ ਵਾਲਾ ਹੈ। ਠੀਕ ਹੈ। ਮਾਡਲ ਕਿੰਨਾ ਸੀ ਇਹ?
2003।
2003, ਠੀਕ ਹੈ ਬਈ। ਟਰੈਕਟਰ ਬਹੁਤ ਸੋਹਣਾ ਪਿਆ ਬਈ, ਹਨਾ?
ਹਾਂ, ਤੇਲ ਬ੍ਰੇਕਾਂ ਚ ਡੀਲੈਕਸ ਹਿੱਸਾ।
ਅੱਛਾ ਅੱਛਾ, ਡੀਲੈਕਸ ਹਿੱਸਾ, ਠੀਕ ਹੈ ਜੀ।
ਤੇ ਕੀ ਡਿਮਾਂਡ ਆ ਬਈ ਇਹਦੀ ਫਿਰ?
ਇਹਦੀ ਇਹ ਦੇ ਦਾਂਗੇ ਜਾਂ 2,68,000 ਦਾ ਦੇ ਦਾਂਗੇ।
2,68,000 ਦਾ। ਮਾਣ ਤਾਣ ਹੋਊ ਉਹਦੇ ਵਿੱਚੋਂ?
ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ। ਲਓ ਵੀ ਸੱਜਣੋ, swaraj744 ਖੜਾ ਤੁਹਾਡੇ ਸਾਹਮਣੇ ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ। ਟਾਇਰ ਚਾਰ ਹੀ ਨਵੇਂ ਆ ਟਰੈਕਟਰ ਦੇ ਤੇ ਬਾਕੀ ਟਰੈਕਟਰ ਸਾਰਾ ਓਰੀਜਨਲ ਆ ਤੇ ਇਕੱਲੇ ਮਗਰਿਆੜ ਇਹਦੇ ਪੇਂਟ ਹੋਏ ਆ।
ਮਗਰਾਟ ਪੇਂਟ ਆ, ਬਾਕੀ ਡਬਲ ਕਲੱਚ ਸੀ।
ਬਾਕੀ ਡਬਲ ਕਲੱਚ 6 ਝਿਰੀ ਆ। ਤੇ ਬਾਕੀ ਵੀ ਕੀ ਆ, ਤੇਲ ਬ੍ਰੇਕ ਕਿਵੇਂ?
ਤੇਲ ਬ੍ਰੇਕਾਂ ਵਾਲਾ ਇਹ।
ਤੇਲ ਬ੍ਰੇਕਾਂ ਇੱਕ ਸੁੱਕੀਆਂ ਹੁੰਦੀਆਂ ਨਾ।
ਬ੍ਰੇਕਾਂ ਵੀ। ਤੇਲ ਵਾਲਾ।
ਠੀਕ ਹੈ ਬਈ। ਤੇ ਬਾਈ ਨੇ ਡਿਮਾਂਡ ਕੀਤੀ 2,68,000 ਨਾ, 2,68,000 ਕਿਤੇ। ਬਾਈ ਕਹਿੰਦਾ ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਟਰੈਕਟਰ ਬਹੁਤ ਸੋਹਣਾ ਭੱਜਣ ਲੱਗ ਰਿਹਾ ਬਾਈ।
ਕਲੋਸ ਕਰੀ ਇੰਜਨ।
ਕਿਰਲੋਸਕਰ ਇੰਜਨ ਹੀ ਬਈ?
ਕਰੀ।
ਅੱਛਾ, ਤੇ ਸਾਈਡੋਂ ਹੀ ਮਾੜਾ ਕਲੋਸ ਕਰ ਮਾਰ ਕੇ ਦਿਖਾਈ ਦੇਵਾਂ। ਬੱਗੀ ਮਾੜਾ ਕੈਮਰਾ ਲੈ ਆ। ਕਿਰਲੋਸਕਰ ਇੰਜਨ ਆ ਸੱਜਣੋ, ਦੇਖ ਸਕਦੇ ਹੋ ਤੁਸੀਂ। ਆ ਦੇਖੋ।
ਬਾਕੀ ਸਾਰਾ ਓਰੀਜਨਲ ਆ, ਕੱਲੇ ਮਗਰਾਟ ਹੀ ਪੇਂਟ ਹੈ।
ਠੀਕ। ਤੇ ਬਈ ਆਹ swaraj735 ਕਿੰਨੇ ਮਾਡਲ ਆ?
ਇਹ 98 ਮਾਡਲ ਬਾਈ।
ਇਹ 98 ਮਾਡਲ ਆ। ਠੀਕ ਹੈ, ਸਾਰਾ ਓਰੀਜਨਲ ਆ ਇਹ?
ਇਹ ਵੀ ਸਾਰਾ ਓਰੀਜਨਲ ਆ।
ਠੀਕ ਹੈ, ਮੂਹਰਲੇ ਟਾਇਰ ਤਾਂ ਨਵੇਂ ਆ ਨਾ?
ਮੂਹਰਲੇ ਨਵੇਂ, ਮਗਰਲੇ
ਤੇ ਪਿਛਲੇ ਵੀ 80 85 ਪੈਸੇ ਪਏ।
ਉਹ MRF ਦੇ ਮਤਲਬ, ਮੂਹਰਲੇ ਗੁੱਡੀਅਰ ਦੇ।
ਗੁੱਡੀਅਰ ਦੇ, ਠੀਕ ਹੈ। ਰਿੰਬਾਂ ਦੇ ਮਾਰ ਦੇ ਬੱਗੀ ਕੈਮਰਾ ਨਾਲ, ਇੰਜਨ ਉਂਜਨ ਦਾ ਦਿਖਾ ਦੇ, ਟਾਇਰਾਂ ਦਾ ਵੀ ਚੈੱਕ ਕਰਾ ਦੇ।
ਇਹ ਵੀ ਓਰੀਜਨਲ ਹੈ ਟਰੈਕਟਰ ਯਾਰ ਸਾਰਾ।
ਸਾਰਾ ਓਰੀਜਨਲ ਆ। ਪਾਰਟੀ ਕਿਵੇਂ ਬਈ ਇਹ?
ਪਾਰਟੀ ਵੀ ਪਹਿਲੀ ਦੂਜੀ ਹੋਈ ਯਾਰ।
ਅੱਛਾ, ਪਹਿਲੀ ਦੂਜੀ ਹੋਈ।
ਹਾਂ।
ਬਸ ਇੱਥੇ ਹੁੰਦੀ ਹੈ ਪਹਿਲੀ ਦੂਜੀ ਹੈ ਨਾ?
ਹਾਂ।
ਠੀਕ।
98 ਮਾਡਲ ਹੈ।
ਠੀਕ ਹੈ।
ਸ਼ੋ ਨਵੀਂ ਵਾਲਾ।
ਸ਼ੋ ਨਵੀਂ ਵਾਲਾ ਹੈ ਨਾ, 98 ਮਾਡਲ। ਤੇ ਨੰਬਰ ਕਿੱਥੋਂ ਦਾ?
ਨੰਬਰ ਪੰਜਾਬ ਦਾ।
ਨੰਬਰ ਪੰਜਾਬ ਦਾ। ਠੀਕ ਹੈ ਬਈ। ਬਾਕੀ ਪਿੱਛੇ ਮਾਰ ਦੇ ਕੈਮਰਾ ਉਹਦੇ, ਲਿੰਕਾਂ ਲੁੰਕਾਂ ਦਿਖਾ ਦੇ ਤੂੰ ਬਟਾ ਬਾ ਚੱਕਰਾਂ ਦਾ ਹੁੱਕਾ ਕੇ ਚੱਕਰਾਂ ਦੀ।
ਸਾਰਾ ਚੰਗਾ ਹੈ।
ਅੱਛਾ।
ਹਾਂ, ਲਿਫਟ ਪੰਪ ਇਹਦਾ ਬਾਹਰ ਆ, ਲਿਫਟ ਪੰਪ ਦਿਖਾ ਪਹਿਲਾਂ।
ਲੈਫਟ ਪੰਪ ਬਾਹਰ ਵਾਲਾ ਨਾ ਇਹ?
ਲਿਫਟ ਪੰਪ ਬਾਹਰ ਕੱਢਿਆ ਹੋਇਆ।
ਅੱਛਾ, ਬਾਹਰ ਕੱਢਿਆ ਹੋਇਆ ਕਿ ਬਾਹਰ ਆਈ ਹੈ ਇਹ? ਅੱਛਾ, ਬਾਹਰ ਕੱਢਿਆ, ਠੀਕ ਹੈ। ਲੈਫਟ ਪੰਪ ਬਾਹਰ ਕੱਢਿਆ ਆ, ਦਿਖਾ ਦੇ ਬੱਗੀ।
ਲਿਫਟ ਪੰਪ ਨਹੀਂ ਅੰਦਰ।
ਸੱਜਣੋਂ, ਲਿਫਟ ਪੰਪ ਬਾਹਰ ਕੱਢਿਆ ਹੋਇਆ ਬਾਈ। ਅੱਛਾ।
ਇਹਦੀ ਹੁਣ ਕੋਈ ਦਿੱਕਤ ਨਹੀਂ, ਲਿਫਟ ਪੰਪ ਬਾਹਰ ਕੱਢਿਆ ਹੋਇਆ ਇਹਦਾ।
ਅੱਛਾ, ਠੀਕ ਹੈ।
5-10 ਹਜ਼ਾਰ ਲਿਫਟ ਪੰਪ।
ਉਹ ਤਾਂ ਮਾਡਲ ਦੇ ਅੰਦਰ ਹੀ ਆਉਂਦੇ ਆ ਨਾ?
ਇਹ ਪੰਪ ਮਾਡਲ ਚ ਅੰਦਰ ਆਉਂਦੇ ਆ।
ਠੀਕ ਹੈ।
ਇਹਦੇ ਮਤਲਬ 15-20 ਹਜ਼ਾਰ ਰੁਪਏ ਲੱਗ ਜਾਂਦਾ ਮਤਲਬ
ਅੱਛਾ, 15 20, ਠੀਕ ਹੈ, ਠੀਕ ਹੈ।
ਨਹੀਂ ਕਲੱਚ ਦੱਬ ਲੈਣ, ਲਿਫਟ ਥੱਲੇ ਸਿੱਟ ਜਾਂਦਾ ਹੁੰਦਾ ਹੈ।
ਹੂੰ ਹੂੰ ਉਹ ਦਿੱਕਤ ਹੈ ਨਹੀਂ ਇਹ 'ਚ।
ਇਹਦੇ ਉਹ ਦਿੱਕਤ ਹੈ ਨਹੀਂ। ਸੈਲਫ ਬਾਕੀ ਸਾਰਾ ਕੁਝ ਨਾਲ ਦਾ ਇਹਦਾ।
ਅੱਛਾ।
ਲਿਫਟ ਪੰਪ ਬਾਹਰ ਕੱਢਿਆ ਹੋਇਆ।
ਠੀਕ ਹੈ, ਠੀਕ ਹੈ। ਤੇ ਡਿਮਾਂਡ ਕੀ ਹੈ ਬਾਈ ਜੀ?
ਡਿਮਾਂਡ ਇਹਦੀ 1,65,000।
1,65,000।
ਟਰੈਕਟਰ ਚੰਗਾ ਪੂਰਾ।
ਟਰੈਕਟਰ ਕੰਡੀਸ਼ਨ ਬਹੁਤ ਸੋਹਣੀ ਪਈ।
ਬੰਪਰ ਬੰਪਰ ਪੂਰਾ ਸ਼ੌਂਕ ਦਾ ਲਵਾਇਆ ਹੋਇਆ।
ਹੂੰ ਹੂੰ ਲਓ ਵੀ ਸੱਜਣੋ, PB number ਹੈਗਾ ਤੇ ਮੂਹਰਲੇ ਟਾਇਰ ਨਵੇਂ ਆ ਤੇ ਪਿਛਲੇ ਟਾਇਰ ਵੀ 80 85 ਪੈਸੇ ਪਏ ਆ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈਗਾ ਤੇ ਸ਼ੋ ਨਵੀਂ ਵਾਲਾ, 98 ਮਾਡਲ।
ਉਹ ਨਵੀਂ ਵਾਲਾ।
ਤੇ ਬਾਈਆਂ ਨੇ ਬਾਹਰ ਪੰਪ ਕਰਾਇਆ, ਬਾਹਰ ਪੰਪ ਹੋਇਆ ਨਾ?
ਪੰਪ ਹੋਇਆ ਹੋਇਆ।
ਬਾਹਰ ਪੰਪ ਹੋਇਆ ਹੋਇਆ।
ਪੰਪ ਦੀ ਪੂਰੀ ਤਸੱਲੀ ਆ ਯਾਰ ਨਾ।
ਬਾਈ ਕਹਿੰਦਾ ਪੰਪ ਦੀ ਪੂਰੀ ਤਸੱਲੀ, ਓਰੀਜਨਲ ਪੰਪ ਹੋਇਆ ਹੈਗਾ।
ਤੇ 1 ਲੱਖ ਕਿੰਨਾ, 65 ਆ ਨਾ?
1 ਲੱਖ 65 ਹਜ਼ਾਰ।
1 ਲੱਖ 65 ਦੀ ਡਿਮਾਂਡ ਕੀਤੀ ਬਾਈਆਂ ਨੇ, ਬਾਕੀ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ।
ਜਿਵੇਂ ਉਹ 44 ਦੀ ਸ਼ੋਅ ਆ, ਉਹ ਸ਼ੋਅ ਹੀ ਹੈ ਚ।
ਅੱਛਾ, ਉਹੀ ਸ਼ੋਅ ਆ ਗਈ ਹੈ ਨਾ?
ਉਹ ਤਿੰਨ ਮਾਲ ਚ ਸ਼ੋਅ, ਠੀਕ ਸ਼ੋਅ ਵਾਲੀ ਹੈ।
ਠੀਕ ਹੈ ਬਾਈ।
ਕੱਲੇ ਮਗਰਾਟ ਹੀ ਨੀਲੇ ਆ।
ਮਗਰਾੜੀ ਨਹੀਂ। ਤੇ ਬਾਕੀ ਸੱਜਣੋ, ਛਾਤਰੀ ਵੀ ਨਵੀਂ ਲੱਗੀ ਹੈ ਟਰੈਕਟਰ ਦੀ ਤੇ ਦੂਜੇ ਟਰੈਕਟਰ ਹੈ 44 ਵਾਲਾ, ਉਹਦੀ ਵੀ ਨਵੀਂ ਛਾਤਰੀ ਹੈ ਜੀ।